Sant Jarnail Singh Khalsa Bhindranwale ਦੀ ਤਸਵੀਰ ਨੂੰ ਲੈ ਕੇ ਜੋ ਕੁਝ ਮੁੱਦਾ Himachal ਦੀ ਧਰਤੀ ਤੋਂ ਸ਼ੁਰੂ ਹੋਇਆ ਹੈ, ਅਸੀਂ ਵੇਖਿਆ ਜਿੰਨੀਆਂ ਵੀ ਵੀਡੀਓ ਵਾਇਰਲ ਹੋਈਆਂ ਨੇ ਉਹਨਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਘੱਟ ਤੇ ਆਮ ਲੋਕ ਸਾਡੇ ਨੌਜਵਾਨਾਂ ਦੇ ਨਾਲ ਖੈਬੜਦੇ ਹੋਏ ਜ਼ਿਆਦਾ ਨਜ਼ਰ ਆ ਰਹੇ ਨੇ।
ਜੀ ਜੀ। ਹੂੰ
ਇਸ ਮੁੱਦੇ ਨੂੰ ਅਸਲ ਦੇ ਵਿੱਚ ਮੁੱਦਾ ਬਣਾਇਆ ਜਾ ਰਿਹਾ ਹੈ ਜਾਂ ਕਹਿ ਲਓ ਕਿਤੇ ਨਾ ਕਿਤੇ ਫਿਰ ਤੋਂ ਘੇਰਾਬੰਦੀ ਦੀ ਨੌਜਵਾਨੀ ਨੂੰ ਘੇਰਨ ਦੀਆਂ ਕੋਸ਼ਿਸ਼ਾਂ ਇਸ ਕਦਰ ਕੀਤੀਆਂ ਜਾ।
ਹੂੰ ਹੂੰ ਹੂੰ। ਜਿਹੜਾ ਇਹ ਸ਼ਖਸ ਹੈਗਾ ਏ, ਮੇਰਾ ਖਿਆਲ ਸੂਦ ਇਹਦਾ ਸ਼ਾਇਦ ਕੋਈ ਨਾਮ ਹੈਗਾ ਏ ਜੀ, ਤੇ ਉਹਦਾ ਬੈਕਗ੍ਰਾਉਂਡ ਕੀ ਹੈਗਾ?
Aman Sood.
ਉਹਦਾ ਬੈਕਗ੍ਰਾਉਂਡ ਉਹ RSS BJP ਵਾਲੀਆਂ ਤਸਵੀਰਾਂ ਹੁਣ ਉਹਦੀਆਂ ਬਿਲਕੁਲ ਜਿਹੜੀਆਂ ਸਾਹਮਣੇ ਆ ਚੁੱਕੀਆਂ ਨੇ।
ਠੀਕ
ਭਾਰਤੀ ਜਨਤਾ ਪਾਰਟੀ ਨਾਲ ਇਹਦਾ ਸੰਬੰਧ ਉਹ ਵੀ ਜਿਹੜਾ ਦੱਸਿਆ ਜਾ ਰਿਹਾ ਹੈ, ਤੇ ਫਿਰ ਇਹ ਕਿਤੇ ਨਾ ਕਿਤੇ ਪਲਾਂਟਡ ਤਾਂ ਨਹੀਂ ਹੈ? ਫਿਰ ਤੁਸੀਂ ਦੇਖੋ ਕਿ ਇੱਕ ਸੈੱਟ ਕੀਤੇ ਹੋਏ ਪੈਟਰਨ ਤੇ ਇੱਕਦਮ ਉਹ ਜਿਹੜਾ ਸ਼ਖਸ ਹੈਗਾ ਬੜੀ ਲਾਈਮਲਾਈਟ ਦੇ ਵਿੱਚ ਆ ਜਾਂਦਾ ਹੈ। ਹਰੇਕ ਟੀਵੀ channel ਦੀ ਡਿਬੇਟ ਦੇ ਵਿੱਚ ਤੁਸੀਂ ਉਹਨੂੰ ਦੇਖੋਗੇ ਤੇ ਬੋਲ ਉਹੀ ਜਿਹੜੇ ਉਹਦੇ 5-7 ਵਰਡ ਹੈਗੇ ਆ ਕਿ ਜੀ ਤਣਾਵ ਹੋ ਜਾਤਾ ਹੈ, ਨਸ਼ੇ ਕਰਕੇ ਆਤੇ ਹੈ।
ਜੀ,
ਇਹ ਹੁਣ Sikh ਅੱਜ ਸਮਝ ਲੈਣ, ਕੱਲ੍ਹ ਸਮਝ ਲੈਣ, ਜਾਂ ਆਉਣ ਵਾਲੇ 50 ਸਾਲਾਂ ਨੂੰ ਸਮਝ ਲੈਣ, ਜਾਂ ਛੋਟਾ ਨੁਕਸਾਨ ਕਰਾ ਕੇ ਸਮਝ ਲੈਣ, ਜਾਂ ਵੱਡਾ ਨੁਕਸਾਨ ਕਰਾ ਕੇ ਸਮਝ ਲੈਣ, ਮਸਲੇ ਦਾ ਹੱਲ ਅਨੰਦਪੁਰ ਸਾਹਿਬ ਵੱਲ ਨੂੰ ਮੁੱਖ ਕਰਕੇ ਹੀ ਹੋਣਾ ਹੈ।
ਰਾਈਟ
Himachal ਦੀ ਜੇ ਆਪਾਂ ਗੱਲ ਕਰ ਲਈਏ ਤੇ ਇਹਨਾਂ ਦਾ ਤੇ ਸਾਰਾ ਕੁਝ ਚੱਲਦਾ ਹੀ ਸੈਰ ਸਪਾਟੇ ਤੇ ਹੈ।
ਜੀ,
ਜੇ ਪੰਜਾਬ ਵਾਲੇ ਕਿਤੇ ਨਿਰਣਾ ਕਰ ਲੈਣ ਕਿ ਅਸੀਂ Himachal ਨਹੀਂ ਜਾਣਾ, ਅਸੀਂ ਜੰਮੂ ਕਸ਼ਮੀਰ ਵਾਲੇ ਬੰਨੇ ਨੂੰ ਹੋ ਲੈਨੇ ਆ, ਤੇ ਇਹਨਾਂ ਦਾ ਤੇ ਬਹੁਤ ਸਾਰਾ ਆਪਾਂ ਕਹਿ ਲਈਏ ਕਿ ਇਹਨਾਂ ਦਾ ਜਿਹੜਾ ਕਹਿ ਲਈਏ ਕਿ ਜਿਹੜਾ ਕਿਤੇ ਨਾ ਕਿਤੇ ਚੱਲਦਾ ਹੈਗਾ ਟੂਰਿਜ਼ਮ ਜਿਹੜੀ ਇੰਡਸਟਰੀ ਚੱਲਦੀ ਹੈ ਉਹ ਫੇਲ ਹੋ ਜਾਵੇਗੀ।
ਬਿਲਕੁਲ ਜੀ
ਪੰਜਾਬ ਤੋਂ ਜੇ ਲੱਖ 1.5 ਲੱਖ ਬੰਦਾ ਆਉਂਦਾ ਹੈ ਉਹਦੇ ਸਿਰ ਤੇ ਹੈਗੀ ਹੈ, ਤੇ ਫਿਰ ਤੁਸੀਂ ਇਸ ਤਰ੍ਹਾਂ ਦੇ ਕੰਮ ਕਿਉਂ ਕਰਦੇ ਹੈਗੇ ਹੋ? ਕਿਤੇ ਨਾ ਕਿਤੇ ਤੁਸੀਂ ਆਪਣੇ ਜਿਹੜੇ ਆਮ ਛੋਟੇ ਜਿਹੜੇ ਵਪਾਰੀ ਵਰਗ ਹੈਗਾ ਹੈ ਉਹਨਾਂ ਦਾ ਵੀ ਨੁਕਸਾਨ ਜਿਹੜਾ ਤੁਸੀਂ ਕਰ ਰਹੇ ਹੈਗੇ ਹੋ।
ਜੀ। ਸਾਡੇ ਨਾਲ ਜੁੜੇ ਹੋਏ ਨੇ ਸਾਡੇ ਮੀਡੀਆ ਐਕਸਪਰਟ ਸਰਦਾਰ ਜਗਜੀਤ ਸਿੰਘ ਜੀ, ਉਹਨਾਂ ਦਾ ਸਵਾਗਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sant Jarnail Singh Khalsa Bhindranwale ਦੀ ਤਸਵੀਰ ਨੂੰ ਲੈ ਕੇ ਜੋ ਕੁਝ ਮੁੱਦਾ Himachal ਦੀ ਧਰਤੀ ਤੋਂ ਸ਼ੁਰੂ ਹੋਇਆ ਹੈ, ਅਸੀਂ ਵੇਖਿਆ ਜਿੰਨੀਆਂ ਵੀ ਵੀਡੀਓ ਵਾਇਰਲ ਹੋਈਆਂ ਨੇ ਉਹਨਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਘੱਟ ਤੇ ਆਮ ਲੋਕ ਸਾਡੇ ਨੌਜਵਾਨਾਂ ਦੇ ਨਾਲ ਖੈਬੜਦੇ ਹੋਏ ਜ਼ਿਆਦਾ ਨਜ਼ਰ ਆ ਰਹੇ ਨੇ।
ਜੀ ਜੀ। ਹੂੰ
ਇਸ ਮੁੱਦੇ ਨੂੰ ਅਸਲ ਦੇ ਵਿੱਚ ਮੁੱਦਾ ਬਣਾਇਆ ਜਾ ਰਿਹਾ ਹੈ ਜਾਂ ਕਹਿ ਲਓ ਕਿਤੇ ਨਾ ਕਿਤੇ ਫਿਰ ਤੋਂ ਘੇਰਾਬੰਦੀ ਦੀ ਨੌਜਵਾਨੀ ਨੂੰ ਘੇਰਨ ਦੀਆਂ ਕੋਸ਼ਿਸ਼ਾਂ ਇਸ ਕਦਰ ਕੀਤੀਆਂ ਜਾ ਰਹੀਆਂ ਨੇ।
ਹੂੰ ਹੂੰ ਹੂੰ। ਇਹਨੂੰ ਨਾ ਆਪਾਂ ਦੋ ਤਿੰਨ ਵੱਖ-ਵੱਖ ਤਰੀਕਿਆਂ ਦੇ ਨਾਲ ਇਹਨੂੰ ਆਪਾਂ ਡਿਸਕਸ ਜਿਹੜਾ ਹੈ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤੇ ਤੁਸੀਂ ਦੇਖੋ ਕਿ ਮੁੱਦਾ ਹੁੰਦਾ ਕਿਵੇਂ ਹੈਗਾ ਏ ਕਿ ਕਈ ਜਗ੍ਹਾ ਤੇ ਜਦੋਂ ਆਪਾਂ ਨੂੰ ਪਤਾ ਹੀ ਹੈ ਕਿ ਆਪਾਂ ਜਾਂਦੇ ਹੈਗੇ ਆ, ਜਾਂ ਜਦੋਂ ਆਪਾਂ ਕਹੀਏ ਕਿ ਨੌਜਵਾਨੀ ਜਦੋਂ ਜਾਂਦੀ ਹੈਗੀ ਹੈ, ਖਾਸ ਕਰਕੇ ਹੋਲੇ ਮਹੱਲੇ ਦੇ ਤਿਉਹਾਰਾਂ ਤੇ, ਤੁਸੀਂ ਵੀ ਦੇਖਿਆ ਹੋਵੇਗਾ ਕਿ ਨਿਸ਼ਾਨ ਸਾਹਿਬ ਆਮ ਹੁੰਦੇ ਨੇ ਤੇ ਉਹਨਾਂ ਦੇ ਨਾਲ ਹੀ ਕਈ ਵਾਰੀ ਜਿਹੜਾ ਹੈਗਾ ਸੰਤ ਜਰਨੈਲ ਸਿੰਘ ਦੀਆਂ ਤਸਵੀਰਾਂ, Sikh ਸ਼ਹੀਦਾਂ ਦੀਆਂ ਜਿਹੜੀਆਂ ਤਸਵੀਰਾਂ ਨੇ, ਉਹ ਵਾਲੇ ਜਿਹੜੇ ਨਿਸ਼ਾਨ ਸਾਹਿਬ ਵੀ ਹੁੰਦੇ ਨੇ, ਨਿਸ਼ਾਨ ਸਾਹਿਬ ਦੇ ਨਾਲ ਉਹ ਤਸਵੀਰਾਂ ਹੁੰਦੀਆਂ ਨੇ। ਤੇ ਫਿਰ ਕਿਵੇਂ ਜਿਹੜਾ ਇਹ ਸ਼ਖਸ ਹੈਗਾ ਏ, ਮੇਰਾ ਖਿਆਲ ਸੂਦ ਇਹਦਾ ਸ਼ਾਇਦ ਕੋਈ ਨਾਮ ਹੈਗਾ ਏ।
Aman Sood.
ਜੀ, ਤੇ ਉਹਦਾ ਬੈਕਗ੍ਰਾਉਂਡ ਕੀ ਹੈਗਾ? ਉਹਦਾ ਬੈਕਗ੍ਰਾਉਂਡ RSS BJP ਵਾਲੀਆਂ ਤਸਵੀਰਾਂ ਹੁਣ ਉਹਦੀਆਂ ਬਿਲਕੁਲ ਜਿਹੜੀਆਂ ਸਾਹਮਣੇ ਆ ਚੁੱਕੀਆਂ ਨੇ।
ਠੀਕ।
ਭਾਰਤੀ ਜਨਤਾ ਪਾਰਟੀ ਨਾਲ ਇਹਦਾ ਸੰਬੰਧ ਉਹ ਵੀ ਜਿਹੜਾ ਦੱਸਿਆ ਜਾ ਰਿਹਾ ਹੈ। ਤੇ ਫਿਰ ਇਹ ਕਿਤੇ ਨਾ ਕਿਤੇ ਪਲਾਂਟਡ ਤਾਂ ਨਹੀਂ ਹੈ? ਇਹ ਜਿਹੜਾ ਸੋਚ ਵਿਚਾਰਨ ਦੀ ਲੋੜ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਹੈਗੀ ਆ। ਇਸ ਸ਼ਖਸ ਦੇ ਨਾਲ ਉੱਥੇ ਕੋਈ ਬਹਿਸ ਬਸਈਆ ਵੀ ਨਹੀਂ ਹੁੰਦਾ। ਨਾਰਮਲ ਜੇ ਆਪਾਂ ਕਹੀਏ ਕਿ ਟ੍ਰੈਫਿਕ ਦਾ ਜੇ ਕਿਸੇ ਦਾ ਕੋਈ ਮਸਲਾ ਹੋ ਵੀ ਗਿਆ ਹੈ ਤੇ ਉੱਥੇ ਲੋਕ ਕਾਨੂੰਨ ਆਪਣੇ ਹਿਸਾਬ ਦੇ ਨਾਲ ਹੈਂਡਲ ਕਰਦਾ ਹੈ। ਕਾਨੂੰਨ ਦੇ ਵੱਲੋਂ ਵੀ ਜੇ ਮੰਨ ਲਓ ਕਿ ਕਿਸੇ ਦੀ ਕੋਈ ਗਲਤੀ ਹੋਏਗੀ ਤੇ ਪੁਲਿਸ ਵਾਲੇ ਉਹਦਾ ਚਲਾਨ ਕੱਟ ਦੇਣਗੇ ਜਾਂ ਇਸ ਤਰ੍ਹਾਂ ਦਾ ਮਸਲਾ। ਇਹ ਸ਼ਖਸ ਉੱਥੇ ਆਉਂਦਾ ਹੈ ਤੇ ਇਹਦੇ ਵੱਲੋਂ ਬਕਾਇਦਾ ਵੀਡੀਓ ਪਾਈਆਂ ਜਾਂਦੀਆਂ ਨੇ, ਦੇਖੋ ਜੀ ਜਿਹੜਾ ਹੈ ਖਾਲਿਸਤਾਨੀ ਝੰਡੇ ਲੈ ਕੇ ਆ ਗਏ। ਹੁਣ ਉੱਥੇ ਸੰਤਾਂ ਦੀ ਤਸਵੀਰ ਹੈ ਤੇ ਇੱਕ ਮੇਰਾ ਖਿਆਲ ਝੰਡੇ ਉੱਤੇ ਰਾਜ ਕਰੇਗਾ ਖਾਲਸਾ ਲਿਖਿਆ ਹੋਇਆ ਹੈ।
ਜੀ।
ਮਤਲਬ ਰਾਜ ਕਰੇਗਾ ਖਾਲਸਾ ਸਾਡਾ ਜੇ ਆਪਾਂ ਕਹਿ ਲਈਏ ਕਿ ਸਲੋਗਨ ਹੈਗਾ ਹੈ, ਹਰੇਕ ਗੁਰੂ ਘਰ ਦੇ ਅੰਦਰ ਜਿਹੜਾ ਨਾਰਾ ਹੈ ਅਰਦਾਸ ਤੋਂ ਬਾਅਦ ਲੱਗਦਾ ਹੈਗਾ। ਮਤਲਬ ਫਿਰ ਇਹਨਾਂ ਤੋਂ ਵੀ ਇਹਨਾਂ ਲੋਕਾਂ ਨੂੰ ਜਿਹੜੀ ਤਕਲੀਫ ਹੈਗੀ ਹੈ, ਇਹ ਚੀਜ਼ਾਂ ਵੀ ਸਾਨੂੰ ਜਿਹੜੀਆਂ ਸੋਚਣੀਆਂ ਪੈਣਗੀਆਂ। ਫਿਰ ਤੁਸੀਂ ਦੇਖੋ ਕਿ ਇੱਕ ਸੈੱਟ ਕੀਤੇ ਹੋਏ ਪੈਟਰਨ ਤੇ ਇੱਕਦਮ ਉਹ ਜਿਹੜਾ ਸ਼ਖਸ ਹੈਗਾ ਬੜੀ ਲਾਈਮਲਾਈਟ ਦੇ ਵਿੱਚ ਆ ਜਾਂਦਾ ਹੈ। ਹਰੇਕ ਟੀਵੀ channel ਦੀ ਡਿਬੇਟ ਦੇ ਵਿੱਚ ਤੁਸੀਂ ਉਹਨੂੰ ਦੇਖੋਗੇ ਤੇ ਬੋਲ ਉਹੀ ਜਿਹੜੇ ਉਹਦੇ 5-7 ਵਰਡ ਹੈਗੇ ਆ ਕਿ ਜੀ ਤਣਾਵ ਹੋ ਜਾਤਾ ਹੈ, ਨਸ਼ੇ ਕਰਕੇ ਆਤੇ ਹੈ।
ਜੀ।
ਹੁਣ ਕੀ ਹੋਲੇ ਮਹੱਲੇ ਤੇ Sikh ਨੌਜਵਾਨੀ ਨਸ਼ਾ ਕਰਕੇ ਜਾਂਦੀ ਹੈ? ਜਾਂ ਤਾਂ ਤੁਸੀਂ ਉੱਥੇ ਕੋਈ ਲਾਓ ਪੱਕਾ ਕਿ ਡੋਪ ਟੈਸਟ ਵਾਲੀਆਂ ਮਸ਼ੀਨਾਂ ਲਾਓ ਤੇ ਫਿਰ ਤੁਸੀਂ ਇਹ ਚੀਜ਼ਾਂ 'ਚ ਤੁਸੀਂ ਸਾਬਤ ਕਰੋ ਕਿ ਹਾਂਜੀ ਭਾਈ ਆਹ ਦੇਖੋ ਵੀ ਜੇ ਆਏ ਆ ਵੀ ਅਸੀਂ 100 ਬੰਦਿਆਂ ਦਾ ਡੋਪ ਟੈਸਟ ਕੀਤਾ ਵਾ ਤੇ ਇਹਦੇ 'ਚੋਂ ਸਾਨੂੰ ਇੰਨੇ ਜਿਹੜੇ ਆ ਉਹ ਨਸ਼ਈ ਜਿਹੜੇ ਪ੍ਰਾਪਤ ਹੋਏ ਆ।
ਜੀ।
ਹੁਣ ਜਿਨ੍ਹਾਂ ਦੇ ਸਿਰ ਤੇ ਕੇਸਕੀਆਂ ਬੰਨੀਆਂ ਹੋਈਆਂ ਨੇ, ਜੇ ਆਪਾਂ ਕਹੀਏ ਕਿ ਜਿਨ੍ਹਾਂ ਦੇ ਸਿਰ ਦੇ ਉੱਤੇ ਜੋ ਉੱਥੇ ਹੋਲੇ ਮਹੱਲੇ ਦੇ ਉਸ ਪਵਿੱਤਰ ਆਪਾਂ ਕਹਿ ਲਈਏ ਕਿ ਪੁਰਬ ਮਨਾਉਂਦੇ ਹੋਏ ਗਾਂਹ ਜਿਹੜਾ ਹੈਗਾ ਮਨੀਕਰਨ ਸਾਹਿਬ ਵੱਲ ਜਾਂ ਜਿਹੜੇ Sikh ਗੁਰਧਾਮ ਹੈਗੇ ਨੇ, ਜੇ ਉੱਧਰ ਚਲੇ ਜਾਂਦੇ ਨੇ ਤੇ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਉਹ ਨਸ਼ਈ ਹੋ ਜਾਂਦੇ ਨੇ। ਇਹ ਚੀਜ਼ ਜਿਹੜੀ ਕਿਤੇ ਨਾ ਕਿਤੇ ਸੋਚ ਵਿਚਾਰਨ ਵਾਲੀ ਹੈਗੀ ਕਿ ਇੱਕ ਪਲੈਂਟਡ ਤਰੀਕੇ ਦੇ ਨਾਲ ਜਿਹੜਾ ਹੋ ਰਿਹਾ। ਔਰ ਜੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਬੈਕਗ੍ਰਾਉਂਡ ਦੇ ਵਿੱਚ ਦੇਖੋ ਤੇ ਕਿਤੇ ਨਾ ਕਿਤੇ ਇੱਕ ਆਪਾਂ ਕਹਿ ਲੈਣਾ ਕਿ ਟ੍ਰੈਂਡ ਜਿਹਾ ਚੱਲ ਪੈਂਦਾ ਹੈ ਕਿ ਥੋੜ੍ਹੇ ਜਿਹਾ ਇੱਦਾਂ ਦੇ ਗਰਮ ਬਿਆਨ ਦੇ ਦਿਓ, ਮੀਡੀਆ ਤੇ ਆ ਜਾਓ, ਫਿਰ ਜਿਹੜੀ ਹੱਥੋਂ ਹੱਥ ਤੁਹਾਨੂੰ ਸਿਕਿਉਰਿਟੀ ਮਿਲ ਜਾਂਦੀ ਹੈ ਤੇ ਫਿਰ ਜੇ ਤੁਹਾਡੀ ਪਹੁੰਚ ਉੱਤੇ ਤੱਕ ਹੈਗੀ ਹੈ ਤੇ ਫਿਰ ਤੁਹਾਨੂੰ ਮੈਂਬਰ ਆਫ ਪਾਰਲੀਮੈਂਟ the ticket ਵੀ ਮਿਲ ਜੇਗੀ, ਹੋ ਸਕਦਾ MLA ਦੀ ਟਿਕਟ ਮਿਲ ਜੇ।
ਜੀ। ਜੀ।
ਤੇ ਫਿਰ ਤੁਸੀਂ ਜਿਹੜਾ ਹੈਗਾ ਜਿੱਦਾਂ ਆਪਾਂ ਦੇਖਿਆ ਹੀ ਹੈ ਬੀਬੀ ਕੰਗਨਾ ਰਣੌਤ ਵਾਲਾ ਸਾਰਾ ਮਸਲਾ ਕਿਸ ਤਰੀਕੇ ਦੇ ਨਾਲ ਕਿਵੇਂ ਇੱਕ Sikh ਵਿਰੋਧੀ ਮਾਨਸਿਕਤਾ ਨੂੰ ਉਸਨੇ ਕਿੰਨੇ ਅੱਗੇ ਤੱਕ ਲੈ ਕੇ ਗਈ ਤੇ ਅੱਜ ਉਹ ਕਿੱਥੇ ਤੱਕ ਜਿਹੜੀ ਹੈ ਬੀਬੀ ਪਹੁੰਚੀ ਹੋਈ ਹੈ। ਤੇ ਦੂਜਾ ਕਾਨੂੰਨੀ ਪੱਖ ਤੋਂ ਤੁਸੀਂ ਇਹਨੂੰ ਥੋੜ੍ਹਾ ਜਿਹਾ ਵਾਚ ਕੇ ਦੇਖੋ ਕਿ ਕੀ ਜਿੱਦਾਂ ਤੁਸੀਂ ਸਟਾਰਟਿੰਗ ਦੇ ਵਿੱਚ ਕਿਹਾ ਕਿ ਪੁਲਿਸ ਵਾਲੇ ਜਿਹੜੇ ਨੇ ਸਾਈਡ ਤੇ ਖੜ੍ਹੇ ਨੇ, ਫਿਰ ਇਸ ਨੂੰ ਉੱਥੇ ਰਾਈਟ ਕਿਹਨੇ ਦਿੱਤਾ ਜਾਂ ਇੱਦਾਂ ਦੇ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਖੈਬੜਨ ਦਾ ਜਾਂ ਸਿੱਖਾਂ ਦੇ ਨਾਲ ਲੜਨ ਦਾ ਉਹਨਾਂ ਨੂੰ ਉਹ ਚੀਜ਼ ਦਾ ਰਾਈਟ ਕਿਹਨੇ ਦਿੱਤਾ?
ਜੀ।
ਜੇ ਮੰਨ ਲਓ ਕਾਨੂੰਨ ਦੇ ਅਨੁਸਾਰ ਜੇ ਤੁਹਾਡਾ ਝੰਡੇ ਵਾਲਾ ਰੌਲਾ ਹੈ ਵੀ ਹੈ ਤੇ ਫਿਰ ਕਾਨੂੰਨ ਕਾਰਵਾਈ ਕਰੇ, ਫਿਰ ਉੱਥੇ ਖੈਬੜਨ ਦਾ ਰਾਈਟ ਇਹਨਾਂ ਆਮ ਲੋਕਾਂ ਨੂੰ ਕਿਹਨੇ ਦਿੱਤਾ?
ਬਿਲਕੁਲ।
ਕੀ ਇਹਨਾਂ ਨੇ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਨਹੀਂ ਲਿਆ? ਫਿਰ ਕੀ ਕਾਨੂੰਨ ਇੱਥੇ ਬੈਲੈਂਸ ਕਰਕੇ ਇਹਨਾਂ ਤੇ ਪਰਚੇ ਕਰੇਗਾ ਜਾਂ ਇੱਦਾਂ ਦੇ ਲੋਕਾਂ ਨੂੰ ਜਿਹੜਾ ਹੈ ਅੰਦਰ ਕਰੇਗਾ? ਦੂਜੀ ਗੱਲ, ਇੱਕ ਐਕਟਿਵਿਸਟ ਹੈਗੇ ਨੇ, ਹਿੰਦੂ ਐਕਟਿਵਿਸਟ ਨੇ, ਉਹਨਾਂ ਨੇ ਬਕਾਇਦਾ ਸੰਤ ਜਰਨੈਲ ਸਿੰਘ ਨੂੰ ਲੈ ਕੇ ਇੱਕ RTI ਪਾਈ ਕਿ ਕੀ ਸੰਤਾਂ ਦੀ ਤਸਵੀਰ ਜਿਹੜੀ ਹੈਗੀ ਆ ਉਹ ਬੈਨ ਹੈਗੀ ਆ ਜਾਂ ਨਹੀਂ ਹੈਗੀ, ਜਾਂ ਇਸ ਤਰ੍ਹਾਂ ਦਾ ਕੋਈ ਮਸਲਾ ਹੈ। ਤੇ ਉਧਰੋਂ ਬਕਾਇਦਾ ਜਿਹੜਾ ਹੈ ਜਵਾਬ ਆਇਆ ਹੈਗਾ, ਉਹ ਕਹਿੰਦੇ ਕਿ ਇਸ ਤਰ੍ਹਾਂ ਦੀ ਕੋਈ ਤਸਵੀਰ ਬੈਨ ਨਹੀਂ ਹੈ ਔਰ ਉਹਨਾਂ ਦੇ ਉੱਤੇ ਕੋਈ FIR ਤੱਕ ਵੀ ਜਿਹੜੀ ਹੈ ਦਰਜ ਨਹੀਂ ਸੀ ਉਦੋਂ ਤੱਕ। ਜੇ ਆਪਾਂ ਕਹਿ ਲਈਏ ਕਿ ਜਿਹੜਾ ਗੁਰਦਾਸਪੁਰ ਵਾਲਾ ਮਸਲਾ ਸੀ, ਜਦੋਂ ਸੰਤ ਜੇਲ੍ਹ ਵੀ ਜਾਂਦੇ ਨੇ, ਉਹ ਜਿਹੜਾ ਹੈਗਾ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਸੀ।
ਜੀ।
ਮਤਲਬ ਜਦੋਂ ਘੱਲੂਘਾਰਾ ਵਾਪਰ ਜਾਂਦਾ ਹੈ, ਮਤਲਬ ਇਹ ਇਹਨਾਂ ਦੇ ਆਪਾਂ ਕਾਨੂੰਨੀ ਪੱਖ ਤੋਂ ਡਿਸਕਸ ਕਰਦੇ ਹਾਂ। ਤੇ ਇਸ ਤੋਂ ਬਾਅਦ ਅੱਗੇ ਵੀ ਜਿਹੜਾ ਆਪਾਂ ਹੈਗਾ ਦੇਖਦੇ ਹਾਂ ਕਿ ਕੀ ਕੁਝ ਇਸ ਦੇ ਵਿੱਚ ਹੁੰਦਾ ਹੈ, ਕੀ ਥੋੜ੍ਹਾ ਬਹੁਤਾ ਜਿਹੜਾ ਹੈ ਕੀ ਕਿਤੇ ਭਾਰਤੀ ਜਨਤਾ ਪਾਰਟੀ ਦਾ ਜਾਂ ਸਰਕਾਰਾਂ ਦਾ ਕੋਈ ਐਂਗਲ ਤਾਂ ਨਹੀਂ ਹੈਗਾ ਕਿ ਕਿਤੇ ਅਸੀਂ ਸਿੱਖਾਂ ਦਾ ਜਿਹੜਾ ਹੈ ਡਿਵਾਈਡ ਪਾ ਦਈਏ, ਡਿਵਾਈਡ ਐਂਡ ਰੂਲ ਵਾਲੀ ਜਿਹੜੀ ਪਾਲਿਸੀ ਹੈਗੀ ਹੈ ਕਿ ਕਿਤੇ ਨਾ ਕਿਤੇ ਜਿਹੜਾ ਹੈ ਪੋਲਰਾਈਜੇਸ਼ਨ ਕਰ ਸਕੀਏ। ਜਿੱਦਾਂ ਆਪਾਂ ਬਾਰ-ਬਾਰ ਪ੍ਰੋਗਰਾਮਾਂ 'ਚ ਕਹਿੰਦੇ ਹੁੰਦੇ ਆ ਕਿ ਹਰਿਆਣਾ ਦੇ ਵਿੱਚ ਉਹਨਾਂ ਦਾ ਮਾਡਲ ਸਕਸੈਸਫੁਲ ਹੋਇਆ ਹੈ ਕਿ ਹਰਿਆਣਾ ਦੇ ਵਿੱਚ ਹਮੇਸ਼ਾ ਜਿਹੜਾ ਹੈਗਾ ਇਹ ਜਾਟ ਮੁੱਖ ਮੰਤਰੀ ਜਿਹੜਾ ਬਣਦਾ ਹੁੰਦਾ ਸੀ, ਉਹਨਾਂ ਨੇ ਬਾਕੀ ਦੇ ਸਾਰੇ ਨੌਨ ਜਾਟ ਇਕੱਠੇ ਕਰਕੇ ਤੇ ਉਹ ਕੀਤੇ। ਹੁਣ ਪੰਜਾਬ ਦੇ ਵਿੱਚ ਉਸ ਪੱਧਰ ਤੇ ਜਾਤ ਪਾਤ ਵਾਲਾ ਸਿਸਟਮ ਤੇ ਹੈ ਨਹੀਂ, ਪਰ ਉਹਨੂੰ ਕਿਸੇ ਦੂਸਰੇ ਐਂਗਲ ਤੋਂ ਲਿਆ ਕੇ ਕਿਤੇ ਇਸ ਤਰ੍ਹਾਂ ਦਾ ਤਾਂ ਨਹੀਂ ਪੇਸ਼ ਕੀਤਾ ਜਾ ਰਿਹਾ ਜਾਂ ਕਿਤੇ ਇਸ ਤਰ੍ਹਾਂ ਦੀ ਕੋਈ ਨੀਤੀ ਤਾਂ ਨਹੀਂ ਹੈ।
ਜੀ।
ਇਹਨੂੰ ਅੰਦਰੋਂ ਜਿਹੜਾ ਖੰਗਾਲਣ ਦੀ ਲੋੜ ਹੈਗੀ ਆ ਤੇ ਇਹਦਾ ਫਾਇਦਾ ਕਿਹਨੂੰ ਹੁੰਦਾ ਹੈ, ਨੁਕਸਾਨ ਕਿਹਨੂੰ ਹੁੰਦਾ ਹੈ ਤੇ ਸਿੱਖਾਂ ਨੂੰ ਹੀ ਬਾਰ-ਬਾਰ ਟਾਰਗੇਟ ਕਿਉਂ ਕੀਤਾ ਜਾਂਦਾ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈਗਾ ਹੈ।
ਜਦ ਅਸੀਂ ਦੇਖਦੇ ਹਾਂ ਕਿ ਤਮਾਮ ਚੀਜ਼ਾਂ ਇੱਕ ਤੋਂ ਬਾਅਦ ਇੱਕ ਵਾਪਰ ਰਹੀਆਂ ਨੇ, ਹਾਲ ਫਿਲਹਾਲ ਦੇ ਵਿੱਚ ਪਿਛਲੇ ਸਮਿਆਂ 'ਚ ਪੰਜਾਬ ਅਤੇ ਹਰਿਆਣਾ ਦਾ ਜੋ ਏਕਾ ਨਜ਼ਰ ਆਇਆ ਕਿਸਾਨੀ ਸੰਘਰਸ਼ ਨੂੰ ਲੈ ਕੇ, ਕੀ ਮੰਨਿਆ ਜਾ ਸਕਦਾ ਹੈ ਕਿ ਸਰਕਾਰਾਂ ਉਸ ਏਕੇ ਨੂੰ ਲੈ ਕੇ ਪੰਜਾਬ ਦੇ ਵਿੱਚ ਪੰਜਾਬ ਦੇ ਦੂਸਰੇ ਸੂਬਿਆਂ ਦੇ ਨਾਲ ਉਹ ਰਿਸ਼ਤਾ ਥੋੜਾ ਖਿੱਚੋਤਾਣ ਵਾਲਾ ਪੈਦਾ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀਆਂ ਨੇ ਕਿ ਹਾਂ Himachal ਵਾਲੇ ਪਾਸਿਓਂ ਤੇ ਉੱਤਰਾਖੰਡ ਵਾਲੇ ਪਾਸਿਓਂ ਵੀ ਮਾਹੌਲ ਥੋੜਾ ਉਸ ਤਰੀਕੇ ਦਾ ਬਣਾ ਕੇ ਰੱਖੋ ਜੋ ਅਸੀਂ ਹਰਿਆਣਾ 'ਚ ਮੇਨਟੇਨ ਨਹੀਂ ਕਰ ਸਕੇ?
ਜੀ। ਹੂੰ ਹੂੰ ਬਿਲਕੁਲ ਬਿਲਕੁਲ ਇਸ ਤਰੀਕੇ ਦੇ ਨਾਲ ਹੁੰਦਾ ਹੈਗਾ ਹੈ, ਕਿਉਂਕਿ ਜਿੰਨੇ ਵੀ ਆਪਾਂ ਕਹਿ ਸਕਦੇ ਹਾਂ ਖਾਸ ਕਰਕੇ ਜਿਹੜੇ ਪੰਜਾਬੀ ਬੋਲਦੇ ਇਲਾਕੇ ਹੈਗੇ ਆ ਨਾ, ਉਹਨਾਂ ਨਾਲ ਤੇ ਕੋਈ ਸਮੱਸਿਆ ਕਦੀ ਤੁਹਾਨੂੰ ਦੇਖਿਆ ਹੋਵੇਗਾ, ਈਵਨ ਕਿ Sikh ਵਸੋਂ ਹਰਿਆਣੇ ਦੇ ਉਹਨਾਂ ਇਲਾਕਿਆਂ ਦੇ ਵਿੱਚ ਬਹੁਤ ਹੈਗੀ ਹੈ। ਈਵਨ ਕਿ Himachal ਦੇ ਵੀ ਜਿਹੜੇ ਥੱਲੇ ਵਾਲੇ ਏਰੀਆ ਹੈਗੇ, ਉੱਥੇ ਕੋਈ ਇਸ ਤਰ੍ਹਾਂ ਦੀ ਸਮੱਸਿਆ ਤੁਹਾਨੂੰ ਨਹੀਂ ਆਉਂਦੀ ਹੈਗੀ ਜਦੋਂ ਤੁਸੀਂ ਦੇਖਿਆ।
ਨਹੀਂ ਨਜ਼ਰ ਆਏਗੀ।
ਪਰ ਜਿੱਦਾਂ ਜਿੱਦਾਂ ਜੇ ਆਪਾਂ ਕਹੀਏ ਕਿ ਜਿੱਥੇ ਕਿਤੇ ਇਹਨਾਂ ਨੂੰ ਲੱਗਦਾ ਹੈਗਾ ਕਿ ਇੱਥੇ ਅਸੀਂ ਦਰਾਰਾਂ ਪਾਉਣੀਆਂ ਨੇ, ਉੱਥੇ ਮਸਲੇ ਫਿਰ ਜਾਣ ਬੁੱਝ ਕੇ ਜਿਹੜੇ ਚੁਕਾਏ ਜਾਂਦੇ ਨੇ। ਤੇ ਕਿਉਂਕਿ ਇਹਨਾਂ ਦੇ ਕੋਲ ਤੰਤਰ ਸਾਰਾ ਹੁੰਦਾ, ਇਹਨਾਂ ਦੇ ਕੋਲ ਮੀਡੀਆ ਹੁੰਦਾ ਹੈ। ਹੁਣ ਜਿੱਦਾਂ ਇਹੀ ਸ਼ਖਸ ਹੈ, ਇਹ ਅਚਾਨਕ ਕਿੱਦਾਂ ਹੋ ਗਿਆ ਵੀ ਇਹ ਬਹੁਤ ਸਾਰੀਆਂ ਟੀਵੀ ਡਿਬੇਟਸ 'ਚ ਪ੍ਰਗਟ ਹੋਣ ਲੱਗ ਗਿਆ? ਇਹ ਕੋਈ ਰੈਗੂਲਰ ਉਹਨਾਂ ਦਾ ਕੋਈ ਪੱਤਰਕਾਰ ਜਾਂ ਸਹਿ ਪੱਤਰਕਾਰ ਜਾਂ ਕੁਝ ਗੈਸਟ ਸੀਗਾ?
ਨਾ ਕੋਈ ਗੈਸਟ ਨਾ ਕਦੇ ਪਹਿਲੇ। ਬਿਲਕੁਲ।
ਹਰੇਕ ਤੁਸੀਂ ਦੇਖੋ ਕਿ ਹਰੇਕ ਟੀਵੀ channel ਦੀ ਡਿਬੇਟ ਦੇ ਵਿੱਚ ਇਹ ਸ਼ਖਸ ਹੈਗਾ ਹੈ। ਕੀ ਇਹਦੀਆਂ ਡਿਟੇਲਾਂ ਕਿੱਥੋਂ ਸਾਂਝੀਆਂ ਹੋਈਆਂ? ਇਹ ਕਿਤੇ ਨਾ ਕਿਤੇ ਇਹ ਵੀ ਜਾਂਚ ਦਾ ਵਿਸ਼ਾ ਹੈਗਾ ਕਿ ਫਿਰ ਪ੍ਰਮੋਟ ਜਿਸ ਤਰੀਕੇ ਦੇ ਨਾਲ ਕੀਤਾ ਜਾ ਰਿਹਾ, ਫਿਰ ਕੱਲ੍ਹ ਨੂੰ ਜਿਹੜਾ ਹੈ ਕਹਿ ਲਈਏ ਕਿ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੇਗੀ ਤੇ ਜੇ ਕੱਲ੍ਹ ਨੂੰ ਇੱਥੇ ਕੋਈ ਕਾਰਵਾਈ ਹੋਗੀ, ਫਿਰ ਜਿਹੜਾ ਸਿੱਖਾਂ ਦੇ ਨਾਂ ਨਾਲ ਨਾ ਪਾ ਦੇਣਾ ਹੈਗਾ।
ਸਿਧਾਂਤਕ ਪੱਖ ਤੋਂ ਇਹਨਾਂ ਤਮਾਮ ਚੀਜ਼ਾਂ ਦੇ ਮਾਇਨੇ ਕੀ ਨੇ, ਅਸੀਂ ਇਹ ਵੀ ਡਿਸਕਸ ਕਰੀਏ ਤੇ ਅਗਾਂਹ ਅਸੀਂ ਇਹ ਵੀ ਗੱਲਬਾਤ ਕਰਨੀ ਜ਼ਰੂਰ ਹੈਗੀ ਹੈ ਕਿ ਜਿੱਥੇ ਜਿੱਥੇ ਤਮਾਮ ਚੀਜ਼ਾਂ ਵਾਪਰੀਆਂ, ਜੇਕਰ ਕੋਈ ਸਿੰਘ ਸਾਬਤ ਸੂਰਤ, ਦਸਤਾਰਧਾਰੀ, ਸ਼ਸਤਰਧਾਰੀ ਸਿੰਘ ਸੀਗਾ, ਉਹਦੇ ਨਾਲ ਥੋੜੇ ਸਲੀਕੇ ਦੇ ਨਾਲ ਗੱਲ ਕੀਤੀ ਅਜਿਹੇ ਲੋਕਾਂ ਨੇ।
ਹੂੰ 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 ਹੂੰ
ਜਿੱਥੇ ਸਾਡੇ ਸਿੰਘ ਨੌਜਵਾਨ ਪੰਜਾਬ ਤੋਂ ਗਏ, ਪਿੰਡਾਂ ਤੋਂ ਗਏ, ਪਤਿਤ ਸੀਗੇ, ਉਹਨਾਂ ਦੇ ਨਾਲ ਹੋਰ ਬਦਸਲੂਕੀ ਨਾਲ ਗੱਲ ਕੀਤੀ।
ਹੂੰ
ਇਹ ਡਿਫਰੈਂਸ਼ੀਏਟ ਵੀ ਸਾਨੂੰ ਵੇਖਣ ਨੂੰ ਮਿਲਿਆ।
ਇਹ ਡਿਫਰੈਂਸ਼ੀਏਟ ਵੀ ਹੈਗਾ ਬਿਲਕੁਲ। ਸਿਧਾਂਤਕ ਪੱਖ ਤੋਂ ਤੁਸੀਂ ਕਿਹਾ ਕਿ ਸਿਧਾਂਤਕ ਪੱਖ ਤੋਂ ਤੇ ਲਕੀਰਾਂ ਸਪਸ਼ਟ ਹੋ ਰਹੀਆਂ ਨੇ, ਉਹ ਤੁਹਾਨੂੰ ਦੱਸ ਰਹੇ ਆ ਕਿ ਇੱਥੇ ਜਿਹੜੀ ਹੈ ਲਕੀਰ ਹੈਗੀ ਹੈ ਔਰ ਸਾਨੂੰ ਵੀ ਉਹ ਲਕੀਰ ਨੂੰ ਹੋਰ ਗੂੜ੍ਹਾ ਕਰਨਾ ਪੈਣਾ ਹੈ। ਹੁਣ 20ਵੀਂ ਸਦੀ ਦੇ ਮਹਾਨ ਸ਼ਹੀਦ ਦਾ ਸੰਤ ਜਰਨੈਲ ਸਿੰਘ ਨੂੰ ਅਕਾਲ ਤਖਤ ਸਾਹਿਬ ਵੱਲੋਂ ਖਿਤਾਬ ਹੈਗਾ ਹੈ, 20ਵੀਂ ਸਦੀ ਦੇ ਮਹਾਨ ਸਿੱਖ ਦਾ, ਠੀਕ ਹੈ।
ਜੀ
ਤੇ ਫਿਰ ਉਸ ਤੋਂ ਬਾਅਦ ਜੇ ਆਪਾਂ ਕਹੀਏ ਕਿ ਸ਼ਹੀਦੀ ਯਾਦਗਾਰ ਵੀ ਹੁਣ ਉਸੇ ਹੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਹੈਗੀ ਹੈ।
ਜੀ
ਔਰ ਜੇ ਆਪਾਂ ਇਸ ਪੱਖ ਤੋਂ ਦੇਖਣਾ ਹੋਵੇ ਤੇ ਕਿਤੇ ਨਾ ਕਿਤੇ ਜਿਹੜਾ ਸੰਤ ਜਰਨੈਲ ਸਿੰਘ ਦੀ ਜਿਹੜੀ ਸ਼ਖਸੀਅਤ ਹੈਗੀ ਹੈ, ਉਹ ਤੋਂ ਕਿਤੇ ਨਾ ਕਿਤੇ ਭੈਭੀਤ ਇਸ ਕਰਕੇ ਹੁੰਦੇ ਨੇ ਕਿ ਉਹਨਾਂ ਨੇ ਕਿਤੇ ਨਾ ਕਿਤੇ ਪੂਰਾ ਸ਼ੀਸ਼ਾ ਇੱਕ ਸਿੱਖ ਕੌਮ ਨੂੰ ਦਿਖਾਇਆ ਕਿ ਕੌਮ ਦੇ ਨਾਲ 47 ਤੋਂ ਲੈ ਕੇ ਤੇ ਹੁਣ ਤੱਕ ਜਾਂ ਉਹਨਾਂ ਸਮਿਆਂ ਤੱਕ ਕਿਹੋ ਜਿਹਾ ਵਿਤਕਰਾ ਕਿਹੋ ਜਿਹਾ ਹੋ ਰਿਹਾ ਹੈਗਾ। ਫਿਰ ਸੰਤਾਂ ਵੱਲੋਂ ਜਿਹੜੀ ਹੈ ਨਸ਼ੇ ਦੇ ਖਿਲਾਫ ਕਿਵੇਂ ਆਪਾਂ ਦੇਖਿਆ ਕਿ ਇੱਕ ਡਟ ਕੇ ਮੁਹਿੰਮ ਚਲਾਈ ਜਾਂਦੀ ਹੈ ਤੇ ਉਹੀ ਪਤਿਤ ਨੌਜਵਾਨ ਜਿਹੜੇ ਕਿ ਕਾਲਜਾਂ ਦੇ ਵਿੱਚ ਕਿਤੇ ਨਾ ਕਿਤੇ, ਕਿਉਂਕਿ ਤੁਸੀਂ ਉਹ ਸਮਾਂ ਦੇਖੋ ਨਾ ਜਦੋਂ ਇੱਕ ਬੰਨੇ ਤੇ ਕਾਮਰੇਡੀ ਲਹਿਰ ਚਰਮ ਸੀਮਾ ਤੇ ਹੈਗੀ ਹੈ ਕਿ ਦਸਤਾਰਾਂ ਵਾਲਿਆਂ ਨੂੰ ਛੇੜਿਆ ਜਾਂਦਾ ਹੈ, ਤੇ ਉਦੋਂ ਸੰਤਾਂ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਕਿੰਨੇ ਨੌਜਵਾਨ ਜਿਹੜੇ ਨੇ ਉਹ ਇਸ ਲਹਿਰ ਦੇ ਵਿੱਚ ਆਉਂਦੇ ਨੇ, ਕਿੰਨੇ ਨੌਜਵਾਨ ਅੰਮ੍ਰਿਤਧਾਰੀ ਹੁੰਦੇ ਨੇ। ਦੁਬਾਰਾ ਉਹੀ ਆਪਾਂ ਕਹੀਏ ਕਿ ਇੱਕ ਪ੍ਰਗਟਾਵਾ ਜਿਹੜਾ ਜੋ ਗੁਰੂ ਸਾਹਿਬ ਦੇ ਵੱਲੋਂ ਸਿੱਖਾਂ ਨੂੰ ਖੰਡੇ ਬਾਟੇ ਦੀ ਪੌਲ ਦੇ ਨਾਲ ਜੋੜਨ ਦਾ ਮੈਸੇਜ ਦਿੱਤਾ ਗਿਆ ਸੀ, ਉਹ ਸੰਤਾਂ ਨੇ ਉਹ ਸਾਰਾ ਕੁਝ ਕੀਤਾ।
ਜੀ।
ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਉਹਨਾਂ ਦੇ ਅੰਦਰ ਕੌਮੀਅਤ ਮਲੀਨ ਹੋ ਗਈ ਸੀ, ਜਿਹੜੀਆਂ ਲਕੀਰਾਂ ਜਿਹੜੀਆਂ ਕਿਤੇ ਨਾ ਕਿਤੇ ਮਿਟਦੀਆਂ ਜਾ ਰਹੀਆਂ ਸੀ, ਉਹ ਆਪਣੇ ਆਪ ਨੂੰ ਇੱਕ ਨਿਆਰੀ ਕੌਮ ਦੇ ਵਜੋਂ ਨਹੀਂ ਮੰਨ ਰਹੇ ਸੀ ਉਦੋਂ ਤੇ ਲੋਕ ਜਾਂ ਉਦੋਂ ਦੇ ਸਿੱਖ, ਉਹਨਾਂ ਨੂੰ ਲਕੀਰਾਂ ਨੂੰ ਸੰਤ ਜਰਨੈਲ ਸਿੰਘ ਹੁਣਾਂ ਨੇ ਸਪਸ਼ਟ ਜਿਹੜਾ ਹੈ ਉਹਨਾਂ ਸਮਿਆਂ ਦੇ ਵਿੱਚ ਕੀਤਾ ਹੈਗਾ। ਔਰ ਇਹੋ ਜਿਹੇ ਨਾਇਕ ਜਿਹੜੇ ਨੇ ਉਹ ਹਰੇਕ ਸਮੇਂ ਨਹੀਂ ਆਇਆ ਕਰਦੇ। ਫਿਰ ਉਸ ਤੋਂ ਬਾਅਦ ਸਭ ਤੋਂ ਵੱਡਾ ਜੇ ਆਪਾਂ ਗੱਲ ਕਰ ਲਈਏ ਤੇ ਜੋ ਕਹਿਣੀ ਤੇ ਕਰਨੀ ਦੇ ਪੂਰੇ ਅੱਜ ਅਸੀਂ ਉਹਨਾਂ ਨੂੰ ਕਹਿੰਦੇ ਹੈਗੇ ਆ, ਉਹਨਾਂ ਨੇ ਬਕਾਇਦਾ ਕਿਹਾ ਕਿ ਨਾ ਤੇ ਮੈਂ ਆਪਣੇ ਅਨੰਦਪੁਰ ਸਾਹਿਬ ਵਾਲੇ ਮਤੇ ਵਾਲੇ ਸਟੈਂਡ ਤੋਂ ਪਿੱਛੇ ਹਟਾਂਗਾ, ਨਾ ਅਕਾਲੀਆਂ ਨੂੰ ਹਟਣ ਦਿਆਂਗਾ। ਇਹੀ ਕਾਰਨ ਸੀ ਨਾ ਇੱਕ ਵੱਡਾ ਕਿ ਉਹਨਾਂ ਦੀ ਜਿਹੜੀ ਸ਼ਹਾਦਤ ਵੀ ਜਿਹੜੀ ਹੈ ਤਾਂ ਹੋਈ ਹੈਗੀ ਹੈ। ਹਰੇਕ ਪੱਖ ਤੋਂ ਜਿਹੜਾ ਹੈ ਸੰਤ ਜਰਨੈਲ ਸਿੰਘ ਕੌਮ ਦੇ ਲੀਡਰ ਦੇ ਵਜੋਂ ਉੱਭਰ ਰਹੇ ਸਨ ਤੇ ਇਹ ਜਿਹੜੀਆਂ ਚੀਜ਼ਾਂ ਨੇ ਦੂਜੇ ਬੰਨੇ ਜਿਹੜੀਆਂ ਆਪਾਂ ਕਹਿ ਲਈਏ ਕਿ ਸਟੇਟ ਨੂੰ ਮਨਜ਼ੂਰ ਨਹੀਂ ਹੈਗੀਆਂ।
ਠੀਕ।
ਹੋਰ ਜੇ ਆਪਾਂ ਥੋੜ੍ਹਾ ਜਿਹਾ ਦੇਖਣਾ ਹੋਵੇ ਕਿ ਉਹਨਾਂ ਸਮਿਆਂ ਤੇ ਸੁਬਰਾਮਨੀਅਮ ਸਵਾਮੀ ਅੱਜ ਵੀ ਜਿਉਂਦੇ ਹੈਗੇ ਨੇ, ਉਹ ਵੀ ਜਨਸੰਘ ਤੇ ਭਾਰਤੀ ਜਨਤਾ ਪਾਰਟੀ ਦੇ ਨਾਲ ਬਕਾਇਦਾ ਆਪਾਂ ਕਹਿ ਲਈਏ ਕਿ ਉਹਨਾਂ ਦੇ ਇੱਕ ਵੱਡੇ ਲੀਡਰ ਦੇ ਵਜੋਂ ਨੇ। ਕੋਈ ਇਹ ਮੇਰਾ ਖਿਆਲ ਇਹ ਤੇ ਅਜੇ ਜਿਹੜਾ ਹੈਗਾ ਇਹ ਸੂਦ, ਇਹ ਤੇ ਅਜੇ ਬਣਨ ਦੇ ਰਾਹ ਤੇ ਆ ਨਾ, ਇਹ ਤੇ ਤਾਜ਼ਾ ਤਾਜ਼ਾ ਆਇਆ ਤੇ ਉਹ ਤੇ ਮਿਨਿਸਟਰੀਆਂ ਤੱਕ ਮਾਣ ਚੁੱਕੇ ਹੈਗੇ ਨੇ, ਉਹ ਬਕਾਇਦਾ ਸੰਤਾਂ ਨੂੰ ਮਿਲਦੇ ਨੇ, ਸੰਤਾਂ ਦੇ ਨਾਲ ਰਹਿੰਦੇ ਨੇ, ਔਰ ਉਹ ਸ਼ਖਸ ਬਾਹਰ ਆ ਕੇ ਕਹਿੰਦਾ ਕਿ ਸੰਤ ਜਰਨੈਲ ਸਿੰਘ ਕੋਈ ਅੱਤਵਾਦੀ ਜਾਂ ਵੱਖਵਾਦੀ ਨਹੀਂ ਹੈਗਾ।
ਅੱਜ ਅੱਜ ਹੀ ਤਸਵੀਰਾਂ ਚ ਆਇਆ। ਹੂੰ ਨਹੀਂ ਹੈਗੇ
ਹੁਣ ਇੱਕ ਹਿੰਦੂ ਉੱਥੇ ਜਾ ਕੇ ਔਰ ਉਹਨਾਂ ਦੇ ਸਾਹਮਣੇ, ਅੱਖਾਂ ਦੇ ਸਾਹਮਣੇ ਕੁਛ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ ਕਿ ਜਦੋਂ ਸੰਤਾਂ ਦੇ ਕੋਲ ਕੋਈ ਮਸਲਾ ਲੈ ਕੇ ਆਉਂਦਾ ਸੀ ਤੇ ਉਹ ਇਹ ਨਹੀਂ ਸੀ ਦੇਖਦੇ ਹੁੰਦੇ ਵੀ ਇਹ ਸਿੱਖਾਂ ਦਾ ਮਸਲਾ ਹੈ, ਹਿੰਦੂਆਂ ਦਾ ਮਸਲਾ ਹੈ ਜਾਂ ਕਿਸੇ ਹੋਰ ਧਰਮ ਜਾਂ ਜਾਤ ਦਾ ਹੈਗਾ ਹੈ, ਉਹ ਮਸਲੇ ਦਾ ਹੱਲ ਕਰਦੇ ਸਨ। ਔਰ ਉਹ ਬਕਾਇਦਾ ਉਹਨਾਂ ਦੀਆਂ ਵੀਡੀਓਜ਼ ਵੀ ਸਾਹਮਣੇ ਹੈਗੀਆਂ ਨੇ, ਡਾਕੂਮੈਂਟਰੀਜ਼ ਦੇ ਵਿੱਚ ਵੀ ਉਹ ਚੀਜ਼ਾਂ ਹੈਗੀਆਂ ਨੇ ਕਿ ਜਦੋਂ ਇੱਕ ਜਿਹੜੇ ਹੈਗੇ ਨੇ ਹਿੰਦੂ ਆਪਣੀ ਲੜਕੀ ਦੀ ਲੈ ਕੇ ਆਉਂਦਾ, ਮਸਲਾ ਲੈ ਕੇ ਆਉਂਦਾ ਹੈ, ਤੇ ਉਦੋਂ ਸੰਤ ਜਰਨੈਲ ਸਿੰਘ ਕਿਵੇਂ ਜਿਹੜਾ ਉਹਨੂੰ ਰਿਐਕਟ ਕਰਦੇ ਹੈਗੇ ਔਰ ਕਿਵੇਂ ਉਹਦਾ ਘਰ ਵਸਾਉਂਦੇ ਨੇ। ਤੇ ਉਸ ਤੋਂ ਬਾਅਦ ਕੱਲੀ ਉਹੀ ਬੀਬੀ ਨਹੀਂ, ਹੋਰ ਵੀ ਕਿੰਨੀਆਂ ਜਿਹੜੀਆਂ ਬੀਬੀਆਂ ਹੋਣਗੀਆਂ ਜਿਹੜੀਆਂ ਸੰਤ ਜਰਨੈਲ ਸਿੰਘ ਦੇ ਕਹਿਣ ਤੇ ਵਸੀਆਂ ਹੋਣਗੀਆਂ। ਹਿੰਦੂ ਬੀਬੀਆਂ ਦੀ ਆਪਾਂ ਗੱਲ ਕਰ ਰਹੇ ਹਾਂ, ਮਸਲਾ ਹਿੰਦੂ ਸਿੱਖ ਦਾ ਹੈ ਨਹੀਂ, ਪਰ ਕਿਉਂਕਿ ਇਹ ਬਣਾਇਆ ਗਿਆ ਫਿਰ ਇੱਥੇ ਕਲੀਅਰ ਕਰਨਾ ਬਣੇਗਾ ਕਿ ਕੀ ਸੰਤ ਜਰਨੈਲ ਸਿੰਘ ਹਿੰਦੂਆਂ ਦੇ ਦੁਸ਼ਮਣ ਹੈਗੇ ਸਨ।
ਜੀ, ਤਾਂ ਸਾਨੂੰ ਗੱਲ ਕਰ।
ਫਿਰ ਉਸ ਤੋਂ ਬਾਅਦ ਤੁਸੀਂ ਉਹਨਾਂ ਦੀ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਗੁਰਦਾਸਪੁਰ ਜੇਲ੍ਹ ਦੇ ਵਿੱਚ ਜਦੋਂ ਸੰਤ ਜਾਂਦੇ ਹੈਗੇ ਨੇ ਤੇ ਉੱਥੇ ਗੁਰਦੁਆਰਾ ਸਾਹਿਬ ਤੇ ਸ਼ੋਭਿਤ ਹੈ, ਮੰਦਰ ਨਹੀਂ ਹੁੰਦਾ, ਤੇ ਫਿਰ ਕੁਝ ਹਿੰਦੂ ਜਿਹੜੇ ਕੈਦੀ ਨੇ ਉਹ ਜਾ ਕੇ ਅਪੀਲ ਕਰਦੇ ਨੇ, ਉਹਨਾਂ ਦੀ ਅਪੀਲ ਤੇ ਜੇਲ੍ਹ ਦੇ ਵਿੱਚ ਮੰਦਰ ਜਿਹੜਾ ਹੈ ਬਣਵਾਇਆ ਜਾਂਦਾ ਹੈ। ਹੁਣ ਮੰਨ ਲਓ ਕਿ ਇੱਕ ਸ਼ਖਸ ਜੇ ਹਿੰਦੂਆਂ ਨਾਲ ਨਫ਼ਰਤ ਕਰਦਾ ਹੋਵੇ ਤੇ ਫਿਰ ਮੰਦਰ ਕਿਉਂ ਬਣਵਾਏਗਾ?
ਬਿਲਕੁਲ।
ਤੇ ਫਿਰ ਇਸੇ ਤਰੀਕੇ ਦੇ ਇੱਕ ਰਮਾਇਣ ਦੀ ਜਿਹੜੀ ਹੈ ਬੇਅਦਬੀ ਹੁੰਦੀ ਹੈ, ਉਹ ਵਾਲੇ ਕੇਸ ਦੇ ਵਿੱਚ ਸੰਤ ਜਰਨੈਲ ਸਿੰਘ ਆਪਣੇ ਜਥੇ ਵੱਲੋਂ ਇੱਕ ਵੱਡੀ ਮਾਇਆ ਭੇਜਦੇ ਹਨ ਕਿ ਕੇਸ ਇਹਦਾ ਲੜਿਆ ਜਾਵੇ। ਤੇ ਫਿਰ ਇਹ ਤਾਂ ਆਪਾਂ ਦੋ ਚਾਰ ਉਦਾਹਰਨਾਂ ਜਿਹੜੀਆਂ ਜ਼ਿਆਦਾ ਪਪੂਲਰ ਹੈਗੀਆਂ ਨੇ ਉਹ ਆਪਾਂ ਕਹਿ ਸਕਦੇ ਹਾਂ ਕਿ ਪ੍ਰਚਲਿਤ ਨੇ, ਤੇ ਇਹੋ ਜਿਹੀਆਂ ਕਿੰਨੀਆਂ ਉਦਾਹਰਨਾਂ ਹੋਣਗੀਆਂ। ਜੇ ਤਕਰੀਬਨ 40-42 ਸਾਲ ਹੋਏ ਨੇ, ਬਹੁਤ ਸਾਰੇ ਤੁਸੀਂ ਇੰਟਰਵਿਊਜ਼ ਦੇਖੀਆਂ ਹੋਣਗੀਆਂ, ਪੋਡਕਾਸਟ ਦੇਖੇ ਹੋਣਗੇ ਜਿਹੜੇ ਲੋਕ ਉਹਨਾਂ ਸਮਿਆਂ ਦੇ ਵਿੱਚ ਮੌਜੂਦ ਸਨ, ਔਰ ਬਹੁਤ ਸਾਰੇ ਜਿਹੜੇ ਹਿੰਦੂ ਨੇ ਉਹ ਉਹਨਾਂ ਨੂੰ ਐਜ਼ ਏ ਸੰਤ ਹੀ ਮੰਨਦੇ ਨੇ।
ਠੀਕ
ਹੁਣ ਇਹ ਕਿਹੜੀ ਵਿਚਾਰਧਾਰਾ ਹੈ ਇਹ ਦੇਖਣ ਦੀ ਲੋੜ ਹੈਗੀ ਹੈ। ਤੇ ਫਿਰ ਜੇ ਰਿਐਕਸ਼ਨ ਦੇ ਵੱਲੋਂ ਜਦੋਂ ਨੌਜਵਾਨਾਂ ਦੇ ਵੱਲੋਂ ਆਪਾਂ ਕਹਿ ਲਈਏ ਕਿ ਭਾਵੁਕ ਹੋ ਕੇ ਪੰਜਾਬ ਦੇ ਅੰਦਰ ਜਿਹੜਾ ਹੈਗਾ ਹੈ ਕਿ ਬੱਸਾਂ ਦੇ ਉੱਤੇ ਸੰਤਾਂ ਦੇ, Himachal ਦੀਆਂ ਬੱਸਾਂ ਦੇ ਖਾਸ ਕਰਕੇ ਸੰਤ ਜਰਨੈਲ ਸਿੰਘ ਉਹਨਾਂ ਦੇ ਵੱਡੇ ਵੱਡੇ ਸਟੀਕਰ ਲਾ ਦਿੱਤੇ ਗਏ, ਤੇ ਫਿਰ ਮਸਲਾ ਜਿਹੜਾ ਹੈ ਇਹਨਾਂ ਦੀ ਵਿਧਾਨ ਸਭਾ 'ਚ ਵੀ ਉੱਠ ਜਾਂਦਾ ਹੈ ਕਿ ਇਸ ਤਰ੍ਹਾਂ ਹੋ ਰਿਹਾ, ਤੁਸੀਂ ਪੰਜਾਬ ਸਰਕਾਰ ਦੇ ਨਾਲ ਗੱਲ ਕਰੋ।
ਜੀ,
ਇਹ ਹਰੇਕ ਸਾਲ ਕਿਤੇ ਨਾ ਕਿਤੇ ਇਸ ਮੁੱਦੇ ਨੂੰ ਪੋਲਰਾਈਜੇਸ਼ਨ ਦੇ ਲਈ ਜਿਹੜਾ ਹੈ ਵਰਤਿਆ ਜਾਂਦਾ ਹੈ, ਔਰ ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਧਿਆਨ ਰੱਖਣ ਦੀ ਲੋੜ ਹੈ। ਦੂਜਾ ਤੁਹਾਡਾ ਸਵਾਲ ਇਹ ਸੀ, ਜਿਹੜੀ ਪਹਿਲੀ ਤੁਸੀਂ ਵੀਡੀਓ ਦੇਖੋਗੇ ਨਾ, ਤੁਸੀਂ ਕਿਹਾ ਕਿ ਸਿੱਖੀ ਸਰੂਪ ਦੇ ਵਿੱਚ ਜਿਹੜੀ ਪਹਿਲੀ ਤੁਸੀਂ ਵੀਡੀਓ ਦੇਖੋਗੇ ਤੇ ਉਹ ਜਦੋਂ ਝੰਡਾ ਲਾਇਆ ਜਾ ਰਿਹਾ ਤੇ ਮੁੰਡਾ ਇੱਕ ਪਤੇਤੀ ਲੱਗ ਰਿਹਾ ਹੈ, ਉਹ ਲਾਗੇ ਖੜਾ ਹੋਇਆ ਹੈ। ਕੀ ਐਜ਼ ਏ Sikh ਹੋਣ ਦੇ ਨਾਤੇ ਜੇ ਤੁਸੀਂ ਇਹਨਾਂ ਚੀਜ਼ਾਂ ਦਾ ਸਤਿਕਾਰ ਬਹਾਲ ਨਹੀਂ ਕਰ ਸਕਦੇ, ਫਿਰ ਉੱਥੇ ਸਟੈਂਡ ਵੀ ਜਿਹੜਾ ਹੈ ਲੈਣਾ ਜਿਹੜਾ ਆਪਾਂ ਕਹੀਏ ਕਿ ਚਾਹੀਦਾ ਹੈਗਾ ਹੈ। ਜਦੋਂ ਬਾਅਦ ਦੇ ਵਿੱਚ ਨੌਜਵਾਨ ਆਉਂਦੇ ਨੇ ਤੇ ਉਹ ਫਿਰ ਆ ਕੇ ਜਿਹੜਾ ਹੈਗਾ ਹੈ ਉਹ ਕਹਿੰਦੇ ਕਿ ਝੰਡਾ ਜਿਹੜਾ ਸਾਨੂੰ ਵਾਪਸ ਦਿਓ, ਜਾਂ ਜਿਹੜਾ ਫਿਰ ਉਸ ਤੋਂ ਬਾਅਦ ਜਿਹੜਾ ਹੈ ਕਿਤੇ ਨਾ ਕਿਤੇ ਖੈਬੜ ਜ਼ਿਆਦੀ ਜਿਹੜੀ ਉੱਧਰ ਆਪਾਂ ਕਹੀਏ ਕਿ ਗੱਲ ਚੱਲਦੀ ਹੈਗੀ ਹੈ।
ਜੀ,
ਤੇ ਗੱਲ ਉਹੀ ਹੈ ਜਿੱਦਾਂ ਤੁਸੀਂ ਕਿਹਾ ਕਿ ਜੋ ਗੁਰੂ ਸਾਹਿਬ ਦਾ ਸਾਨੂੰ ਮੈਸੇਜ ਹੈਗਾ ਹੈ, ਜੋ ਗੁਰੂ ਸਾਹਿਬ ਦਾ ਖੰਡੇ ਬਾਟੇ ਦੀ ਪੌਲ ਲੈਣ ਦਾ ਜਿਹੜਾ ਹੈਗਾ ਹੈ ਸੁਨੇਹਾ ਸਾਨੂੰ ਹੈਗਾ, ਸਾਨੂੰ ਉੱਤੇ ਪੂਰਾ ਪਰਪੱਕ ਹੋਣਾ ਪਵੇਗਾ। ਜੇ ਅਸੀਂ ਕਹੀਏ ਕਿ ਅਸੀਂ ਮੇਲਿਆਂ ਦੇ ਵਿੱਚ ਸਿਰਫ ਹੁੱਲੜਬਾਜ਼ੀ ਦੇ ਤੌਰ ਤੇ ਜਾਂ ਉਸ ਦਿਨ ਕੇਸਰੀ ਪਟਕੇ ਵੀ ਬੰਨ੍ਹ ਲੈਣੇ ਨੇ, ਬੁਲਟ ਤੇ ਪਟਾਕੇ ਵੀ ਪਾ ਲੈਣੇ ਨੇ, ਤੇ ਜਾਂ ਜਿਹੜਾ ਕਹੀਏ ਕਿ ਹੋਲੇ ਮਹੱਲੇ ਨੂੰ ਵੀ ਜੇ ਹੋਲੀ ਦੇ ਤਰੀਕੇ ਦੇ ਨਾਲ ਹੀ, ਇਕੱਲਾ ਰੰਗਾਂ ਵਾਲੇ ਤਰੀਕੇ ਦੇ ਨਾਲ ਹੀ ਮਨਾਉਣਾ ਹੈ, ਤੇ ਇਹਨਾਂ ਚੀਜ਼ਾਂ ਦਾ ਕੋਈ ਬਹੁਤਾ ਜ਼ਿਆਦਾ ਫਾਇਦਾ ਵੀ ਨਹੀਂ ਹੋਣ ਵਾਲਾ ਔਰ ਇਹ ਗੁਰੂ ਸਾਹਿਬ ਦਾ ਸੁਨੇਹਾ ਵੀ ਨਹੀਂ ਹੈਗਾ।
ਜੀ
ਤੇ ਜੇ ਤੁਸੀਂ ਸੰਤ ਜਰਨੈਲ ਸਿੰਘ ਦੀ ਤਸਵੀਰ ਲਾਉਣੀ ਹੈ ਤੇ ਫਿਰ ਡਟਣਾ ਪਏਗਾ, ਫਿਰ ਕਿਤੇ ਨਾ ਕਿਤੇ ਇਹ ਦੇਖੋ ਵੀ ਤੁਹਾਡੇ ਸਾਹਮਣੇ ਕੋਈ ਬੇਅਦਬੀ ਨਾ ਕਰ ਜਾਵੇ ਉਹ ਤਸਵੀਰ ਦੀ, ਫਿਰ ਜੇ ਤੁਸੀਂ ਉਸ ਪੱਖ ਤੋਂ ਦੇਖਦੇ ਹੈਗੇ ਹੋ। ਤੇ ਬਾਕੀ Sikh ਕੌਮੀਅਤ ਦੇ ਪੱਖ ਤੋਂ ਕਿਤੇ ਨਾ ਕਿਤੇ ਆਪਾਂ ਕਵਾਂਗੇ ਕਿ ਚੰਗੀ ਗੱਲ ਹੈਗੀ ਹੈ ਕਿ ਅਗਲੇ ਤੁਹਾਨੂੰ ਆਪ ਦੱਸ ਰਹੇ ਨੇ। ਹੁਣ ਆਪਾਂ ਇਹ ਤਾਂ ਨਹੀਂ ਨਾ ਐਕਸਪੈਕਟ ਕਰ ਸਕਦੇ ਉਹਨਾਂ ਦੀ ਹੀਰੋ ਤੇ ਇੰਦਰਾ ਗਾਂਧੀ ਰਹਿਣੀ ਹੈ। ਸਾਨੂੰ ਸਾਡੇ ਵਾਲਿਆਂ ਤੇ ਜ਼ੋਰ ਪਾਉਣਾ ਪਵੇਗਾ ਕਿ ਸਾਡੇ ਅਸਲ ਹੀਰੋ ਕੌਣ ਨੇ, ਸਾਡੇ ਅਸਲ ਹੀਰੋ ਕੌਣ ਨੇ, ਸਾਡੇ ਨਾਇਕ ਕੌਣ ਨੇ।
ਜੀ
ਸਾਡੇ ਲਈ ਬਾਬਾ ਬੰਦਾ ਸਿੰਘ ਬਹਾਦਰ ਵੀ ਨਾਇਕ ਨੇ, ਸਾਡੇ ਲਈ ਮਹਾਰਾਜਾ ਰਣਜੀਤ ਸਿੰਘ ਵੀ ਨਾਇਕ ਨੇ, ਸਾਡੇ ਲਈ ਸੰਤ ਜਰਨੈਲ ਸਿੰਘ ਸ਼ਹੀਦ, ਆਪਾਂ ਕਹੀਏ ਕਿ ਸੁਖਦੇਵ ਸਿੰਘ ਸੁੱਖਾ, ਰਜਿੰਦਰ ਸਿੰਘ ਜਿੰਦਾ, ਸ਼ਹੀਦ ਬੇਅੰਤ ਸਿੰਘ, ਸਤਵੰਤ ਸਿੰਘ, ਇਹ ਸਾਰੇ ਇੱਕ ਲਕੀਰ ਨੇ। ਅਸੀਂ ਇਹਨਾਂ ਨੂੰ ਨਾਇਕ ਮੰਨਦੇ ਹਾਂ, ਪਰ ਜੇ ਆਪਾਂ ਕਹੀਏ ਕਿ ਜਿਹੜੇ ਜਮਨਾ ਪਾਰ ਵਾਲੇ ਹੈਗੇ ਨੇ ਉਹਨਾਂ ਦੇ ਲਈ ਇਹ ਸਾਰੇ ਖਲਨਾਇਕ ਨੇ। ਤੇ ਅਸੀਂ ਇਹ ਵੀ ਨਾ ਐਕਸਪੈਕਟ ਕਰੀਏ ਕਿ ਉਹ ਸਾਡੇ ਲਈ ਸਤਿਕਾਰ ਕਰਨਗੇ ਜਾਂ ਉਹ ਸਾਡੀ ਵਿਚਾਰਧਾਰਾ ਨੂੰ ਜਿਹੜਾ ਹੈ ਮੰਨਣਗੇ।
ਜੀ
ਇਹਦਾ ਮਤਲਬ ਅਸੀਂ ਉਸ ਚੀਜ਼ ਤੇ ਵੀ ਜ਼ੋਰ ਨਾ ਪਾਈਏ। ਹਾਂ, ਹੁਣ ਐਕਸ਼ਨ ਦਾ ਰਿਐਕਸ਼ਨ ਹੁੰਦਾ ਹੈ, ਵਿੱਚੋਂ ਕੁਝ ਬੱਸਾਂ ਦੀ ਜਿਹੜੀ ਭੰਨਤੋੜ ਵਾਲੀ ਵੀ ਤੁਸੀਂ ਵੀਡੀਓ ਦੇਖੀ ਹੋਣੀ ਆ, ਉਸ ਤਰੀਕੇ ਤੇ ਵਾਇਲੈਂਸ ਤੋਂ ਜਿਹੜਾ ਹੈ ਸਾਨੂੰ ਕਿਤੇ ਨਾ ਕਿਤੇ ਜਿਹੜਾ ਹੈ ਗੁਰੇਜ਼ ਕਰਨਾ ਚਾਹੀਦਾ ਹੈ।
ਬਿਲਕੁਲ
ਔਰ ਸਰਕਾਰਾਂ ਨੂੰ ਵੀ ਇੱਥੇ ਥੋੜ੍ਹਾ ਜਿਹਾ ਆਪਾਂ ਕਹੀਏ ਕਿ ਥੋੜ੍ਹਾ ਜਿਹਾ ਇੱਥੇ ਸਰਕਾਰਾਂ ਨੂੰ ਪੱਖਪਾਤੀ ਰਵੱਈਏ ਤੋਂ ਉੱਪਰ ਉੱਠਣਾ ਚਾਹੀਦਾ ਹੈ। ਸ਼੍ਰੋਮਣੀ ਕਮੇਟੀ ਦਾ ਵੀ ਬਿਆਨ ਆਪਾਂ ਦੇਖਿਆ ਕਿ ਆ ਗਿਆ, ਜਥੇਦਾਰ ਸਾਹਿਬ, ਵੱਖ-ਵੱਖ ਸੰਸਥਾਵਾਂ ਦਾ ਆ ਗਿਆ, ਪਰ ਪੰਜਾਬ ਸਰਕਾਰ ਇਸ ਮਸਲੇ ਤੇ ਚੁੱਪ ਹੈਗੀ ਆ।
ਜੀ, ਚੁੱਪ ਹੈ
ਕੀ ਮਤਲਬ ਕਿ ਪੰਥਕ ਮਸਲੇ ਜਾਂ ਸਿੱਖਾਂ ਨੂੰ ਲੈ ਕੇ ਫਿਰ ਕੀ ਮਤਲਬ ਬਹੁਗਿਣਤੀ ਸਿੱਖਾਂ ਵਾਲਾ ਸੂਬਾ ਹੋਵੇ ਤੇ ਹੁਣ ਜਿਹੜਾ ਹੈਗਾ ਕੁਝ ਵੋਟ ਰਾਜਨੀਤੀ ਲਈ ਤੁਸੀਂ ਇਸ ਮੁੱਦੇ ਨੂੰ ਜੇ ਸਾਈਡ ਤੇ ਕਰਦੇ ਹੋ ਤੇ ਇਹ ਵੀ ਕਿਤੇ ਨਾ ਕਿਤੇ ਸਹੀ ਨਹੀਂ ਹੈਗਾ।
ਜੀ। ਵੇਖਣ ਨੂੰ ਮਿਲਿਆ ਕਿ ਉਹ ਤਸਵੀਰਾਂ ਦੇ ਵਿੱਚ ਅਬ ਹਿਮਾਚਲੀਆਂ ਦਾ ਕਿਸੇ ਤਰੀਕੇ ਦਾ ਦਰਦ ਘੱਟ, ਹਿਮਾਚਲੀਆਂ ਦਾ ਕੰਸਰਨ ਆਪਣੇ ਮੁੱਦੇ ਉੱਤੇ ਘੱਟ ਤੇ ਨੌਜਵਾਨਾਂ ਨੂੰ ਟ੍ਰਿਗਰ ਕਰਨਾ ਵੱਧ ਸੀਗਾ।
ਹੂੰ ਜੀ
ਹੁਣ ਜੇਕਰ ਪੰਜਾਬ ਵਾਲੇ ਪਾਸੇ ਨੌਜਵਾਨਾਂ ਨੇ ਜ਼ਿੰਮੇਵਾਰੀ ਚੁੱਕੀ ਹੈ ਕਿ ਅਸੀਂ Himachal ਦੀ ਹਰ ਇੱਕ ਗੱਡੀ ਬੱਸ ਦੇ ਉੱਤੇ ਸੰਤਾਂ ਦੀ ਤਸਵੀਰ ਲਾ ਕੇ ਭੇਜਣੀ ਹੈ, ਉਹਨਾਂ ਦਾ ਵੀ ਰੋਸਾ ਜ਼ਾਹਿਰ ਕਰਦਾ, ਹੋਰ ਉਹ ਕਰਨ ਤੇ ਕਰਨ ਕੀ?
ਹੂੰ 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 ਹੂੰ
ਇਹ ਤਮਾਮ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਵਾਪਰਦੀਆਂ ਰਹਿਣਗੀਆਂ। ਸੋਸ਼ਲ ਮੀਡੀਆ ਦੇ ਨਾਲ ਤਸਵੀਰਾਂ ਥੋੜੀਆਂ ਜਲਦ ਪਹੁੰਚ ਜਾਂਦੀਆਂ ਨੇ।
ਜੀ
ਕਿਹੜੀਆਂ ਚੀਜ਼ਾਂ ਨੇ ਜਿਹਦੇ ਵੱਲ ਥੋੜੇ ਸਾਨੂੰ ਸਾਵਧਾਨੀ ਦੇਣੀ ਚਾਹੀਦੀ ਹੈ? ਚਲੋ ਰਹਿਤ ਮਰਿਆਦਾ ਦੇ ਮੁਤਾਬਕ ਗੁਰਸਿੱਖ ਨੌਜਵਾਨ ਜੇਕਰ ਜਾ ਰਿਹਾ, ਸਾਨੂੰ ਕਾਫੀ ਘੱਟ ਤਸਵੀਰਾਂ ਨਜ਼ਰ ਆਈਆਂ ਨੇ, ਲੇਕਿਨ ਹਾਂ ਕੋਈ ਸਾਵਧਾਨੀਆਂ ਤਾਂ ਵਰਤਣੀਆਂ ਪੈਣਗੀਆਂ
ਜੀ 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 ਹੂੰ ਹੂੰ ਬਿਲਕੁਲ ਸਾਵਧਾਨੀਆਂ। ਜਿੱਦਾਂ ਆਪਾਂ ਦੇਖਿਆ ਨਾ ਕਿ ਇਕੱਲੀ ਇਹੀ ਘਟਨਾ ਨਹੀਂ ਹੈਗੀ, ਉੱਤਰਾਖੰਡ ਦੀ ਘਟਨਾ ਦਾ ਤੁਸੀਂ ਮੈਂਸ਼ਨ ਕਰਕੇ ਆਏ ਹੋ ਕਿ ਕਿਵੇਂ ਇੱਕ ਦੁਕਾਨ ਦੇ ਵਿੱਚ ਜਾ ਕੇ ਜਿਹੜਾ ਹੈ ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ।
ਜੀ।
ਇੱਥੇ ਜਿਹੜਾ ਹੈਗਾ ਕਿਤੇ ਨਾ ਕਿਤੇ ਜਿਹੜੀ ਜੈਨੋਸਾਈਡਲ ਇੰਪਲਸ ਹੈਗੀ ਹੈ ਉਹ ਕਿਸੇ ਵੀ ਟਾਈਮ ਜਿਹੜੀ ਹੈ ਐਕਟੀਵੇਟ ਕਰਨ ਦੀਆਂ ਕੋਸ਼ਿਸ਼ਾਂ ਹੋ ਜਾਂਦੀਆਂ ਨੇ, ਜਾਂ ਉਹਨੂੰ ਉਹਦੀ ਟੈਸਟਿੰਗ ਜਿਹੜੀ ਹੈ ਨਾ ਕੁਛ ਕੁਛ ਸਮੇਂ ਦੇ ਬਾਅਦ ਇਹ ਲੋਕ ਕਰਦੇ ਰਹਿੰਦੇ ਨੇ ਕਿ ਕਿਤੇ ਠੰਡਾ ਤਾਂ ਨਹੀਂ ਪੈ ਗਿਆ।
ਹੂੰ ਕੀਤੀ ਜਾਂਦੀ
ਹੁਣ ਇਹ ਵੀ ਨਹੀਂ ਹੈ ਕਿ ਇਸ ਮਸਲੇ ਨਾਲ ਜਿਹੜਾ ਇਸ ਤਰ੍ਹਾਂ ਦਾ ਕੁਝ ਹੋ ਜਾਏਗਾ, ਪਰ 84 ਤੋਂ ਪਹਿਲਾਂ ਵੀ ਨਾ ਇਦਾਂ ਦੀਆਂ ਕੁਝ ਘਟਨਾਵਾਂ, ਇਦਾਂ ਦੇ ਛੋਟੇ-ਛੋਟੇ ਇੰਸੀਡੈਂਟ ਕੁਝ-ਕੁਝ ਸਮੇਂ ਬਾਅਦ ਜਿਹੜੇ ਸੀ ਉਹ ਹੁੰਦੇ ਰਹਿੰਦੇ ਸੀ। ਔਰ ਉਸ ਦੇ ਵਿੱਚ ਹੁਣ ਤੁਸੀਂ ਦੇਖੋ ਨਾ, ਤੁਹਾਨੂੰ ਯਾਦ ਹੋਵੇਗਾ ਜੇ ਆਪਾਂ ਰੀਸੈਂਟ ਗੱਲ ਕਰ ਲਈਏ ਕਿ ਜਿਹਨੇ ਹਰੇ ਝੰਡੇ ਲਾਏ ਨੇ, ਹਰੇ ਝੰਡੇ ਲਾਉਣ ਵਾਲਾ ਕਿਸਾਨ ਵੀ ਖਾਲਿਸਤਾਨੀ ਹੈ।
ਜੀ।
IAS ਦੀ ਵਰਦੀ ਪਾ ਕੇ ਜਿਹੜਾ ਸਹੁੰ ਚੁੱਕ ਕੇ ਭਾਰਤ ਦੇ ਲਈ ਜਿਹੜਾ ਕੰਮ ਕਰਦਾ ਹੈ ਉਹ ਵੀ ਖਾਲਿਸਤਾਨੀ ਹੈ। ਏਅਰਪੋਰਟ ਤੇ ਬੀਬੀ ਦੇ ਉੱਤੇ ਟੈਗ ਦੇ ਨਾਲ ਕੁਲਵਿੰਦਰ ਦੇ ਨਾਲ ਜੇ ਕੌਰ ਲਿਖਿਆ ਹੈ ਤੇ ਉਹ ਵੀ ਖਾਲਿਸਤਾਨੀ ਹੈ। ਅਰਸ਼ਦੀਪ ਸਿੰਘ ਜਿਹੜਾ ਕ੍ਰਿਕਟਰ ਹੈ, ਜਿਹਨੇ ਪਤਾ ਨਹੀਂ ਇਹਨਾਂ ਨੂੰ ਕਿੰਨੇ ਮੈਚ ਜਿਤਾਏ ਨੇ, ਜੇ ਉਹ ਕੈਚ ਛੱਡ ਦੇਵੇ ਤੇ ਉਹ ਵੀ ਖਾਲਿਸਤਾਨੀ ਹੈ। ਮਤਲਬ ਉਹਨਾਂ ਦੇ ਕੋਲ ਕਿਤੇ ਨਾ ਕਿਤੇ ਇੱਕ ਟੈਗ ਹੈਗਾ ਹੈ, ਉਹ ਕਦੀ ਵੀ ਉਹਨੂੰ ਐਕਟੀਵੇਟ ਕਰ ਸਕਦੇ ਨੇ। ਤੇ ਤੁਹਾਨੂੰ ਵੀ ਆਪਣੀ ਤਿਆਰੀ ਇੱਕ ਤਾਂ ਗਿਆਨ ਦੇ ਨਾਲ ਵੀ ਰੱਖਣੀ ਪਏਗੀ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਡਿਸਓਨ ਨਾ ਕਰੋ। ਤੁਸੀਂ ਜਿੱਦਾਂ ਦੀਪ ਸਿੱਧੂ ਦਾ ਹੁੰਦਾ ਸੀ ਨਾ ਕਿ ਅਸੀਂ ਇੱਕ ਸਟੇਟਹੁੱਡ ਮਾਣਿਆ ਹੈਗਾ ਹੈ, ਤੇ ਸਾਨੂੰ ਇਹ ਚੀਜ਼ਾਂ ਨੂੰ ਡਿਸਓਨ ਕਰਨ ਦੀ ਲੋੜ ਨਹੀਂ ਹੈਗੀ, ਸਾਨੂੰ ਬਹੁਤਾ ਜ਼ਿਆਦਾ ਡਿਫੈਂਸਿਵ ਹੋਣ ਦੀ ਲੋੜ ਨਹੀਂ ਹੈਗੀ।
ਜੀ
ਤੁਸੀਂ ਅੱਗੋਂ ਜਿਹੜਾ ਹੈਗਾ ਇੱਕ ਤਾਂ ਨੌਲੇਜ ਦੇ ਨਾਲ, ਗਿਆਨ ਦੇ ਨਾਲ ਤਿਆਰੀ ਰੱਖਣੀ ਹੈ। ਦੂਜਾ, ਜਦੋਂ ਇੱਦਾਂ ਦੇ ਹਾਲਾਤ ਬਣਦੇ ਨੇ, ਤੁਸੀਂ ਜੇ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਇਕੱਲੇ ਦੁਕੱਲੇ ਜਾਂ ਕਿਤੇ ਨਾ ਕਿਤੇ ਇਸ ਤਰੀਕੇ ਦੇ ਨਾਲ ਜਦੋਂ ਹੁੰਦਾ ਹੈਗਾ ਤੇ ਜ਼ਰੂਰ ਜਿਹੜਾ ਹੈਗਾ ਨਾਲ ਦੇ ਸਿੰਘਾਂ ਦੇ ਨਾਲ ਜਾਂ ਕਿਤੇ ਜਥੇ ਦੇ ਤੌਰ ਤੇ ਜਿਹੜਾ ਜਾਇਆ ਜਾਵੇ, ਮਤਲਬ ਜਿਹੜਾ ਇਹਤਿਆਤ ਹੈਗਾ ਉਹ ਵਰਤਿਆ ਜਾਵੇ ਕਿ ਕੱਲਾ ਦੁਕੱਲਾ ਜਿਹੜਾ ਸਿੰਘ ਹੈ ਉਸ ਨੂੰ ਘੇਰ ਕੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਖਾਸ ਕਰਕੇ ਪੰਜਾਬ ਤੋਂ ਬਾਹਰ, ਹੁਣ ਤੇ ਪੰਜਾਬ ਦੇ ਵਿੱਚ ਵੀ, ਲੁਧਿਆਣੇ ਦੇ ਵਿੱਚ ਵੀ ਤੁਸੀਂ ਦੇਖਿਆ ਹੋਵੇਗਾ ਕਿ ਕਿਵੇਂ ਜਿਹੜੇ ਪ੍ਰਵਾਸੀ ਹੈਗੇ ਨੇ ਕਿਤੇ ਨਾ ਕਿਤੇ ਇਕੱਲੇ Sikh ਨੂੰ ਜਿਹੜਾ ਹੈ ਘੇਰ ਕੇ ਜਿਹੜੇ ਖੜ ਜਾਂਦੇ ਨੇ।
ਜੀ ਬਿਲਕੁਲ ਵਰਤਿਆ ਜਾਵੇ। ਜੀ
ਤੇ ਉੱਥੇ ਗੱਲ ਉੱਥੇ ਹੀ ਹੈ, ਗੱਲ ਸਿੱਖਾਂ ਦਾ ਜਿਹੜਾ ਮਸਲਾ ਹੱਲ ਹੈ ਉਹ ਅਨੰਦਪੁਰ ਸਾਹਿਬ ਜਾ ਕੇ ਹੀ ਹੋਣਾ ਹੈ, ਉਹ ਖੰਡੇ ਬਾਟੇ ਦੀ ਪੌਲ ਤੇ ਜਾ ਕੇ ਹੀ ਜੇ ਆਪਾਂ ਕਹੀਏ ਕਿ ਮੁਕਤੀ ਉੱਥੋਂ ਹੀ ਹੋਣੀ ਹੈ।
ਜੀ
ਇਹ ਹੁਣ Sikh ਅੱਜ ਸਮਝ ਲੈਣ, ਕੱਲ੍ਹ ਸਮਝ ਲੈਣ, ਜਾਂ ਆਉਣ ਵਾਲੇ 50 ਸਾਲਾਂ ਨੂੰ ਸਮਝ ਲੈਣ, ਜਾਂ ਛੋਟਾ ਨੁਕਸਾਨ ਕਰਾ ਕੇ ਸਮਝ ਲੈਣ ਜਾਂ ਵੱਡਾ ਨੁਕਸਾਨ ਕਰਾ ਕੇ ਸਮਝ ਲੈਣ, ਮਸਲੇ ਦਾ ਹੱਲ ਅਨੰਦਪੁਰ ਸਾਹਿਬ ਵੱਲ ਨੂੰ ਮੁੱਖ ਕਰਕੇ ਹੀ ਹੋਣਾ ਹੈ।
ਵਾਹਿਗੁਰੂ। ਬਿਲਕੁਲ ਜੀ, ਅਸੀਂ ਦੇਖਦੇ ਆਏ ਹਾਂ ਪਿਛਲੇ ਤਕਰੀਬਨ 4 ਤੋਂ 5 ਸਾਲਾਂ ਦੇ ਵਿੱਚ ਇਹ ਤਮਾਮ ਘਟਨਾਵਾਂ ਹੌਲੀ-ਹੌਲੀ ਕਰਕੇ ਵੱਧਦੀਆਂ ਰਹੀਆਂ ਨੇ। ਬੜੀ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਘਰੋਂ ਨਿਕਲੇ ਨੌਜਵਾਨ ਜਾਣਾ ਤਾਂ ਚਾਹੁੰਦੇ ਨੇ ਮਨੀਕਰਨ ਸਾਹਿਬ, ਲੇਕਿਨ ਇਸ ਕਦਰ ਉਹਨਾਂ ਨੂੰ ਰੋਕਿਆ ਜਾਂਦਾ ਹੈ। ਕੀ ਕੁਝ ਇਸ ਦੇ ਕਹਿ ਲਓ ਨਾਲ ਲੱਗਦੀਆਂ।
ਬਿਲਕੁਲ ਟੈਨਸ਼ਨ ਦੇ ਵਿੱਚ ਜੇ ਆਪਾਂ ਕਹੀਏ ਨਾ ਕਿ ਰਹਿੰਦੇ ਹੈਗੇ ਪੇਰੈਂਟਸ ਕਿ ਮੁੰਡਾ ਗਿਆ ਹੈ ਕਿ ਘਰੇ ਸੁੱਖੀ ਸਾਂਦੀ ਵਾਪਸ ਆ ਜੇ, ਓਨਾ ਚਿਰ ਹੌਲ ਜੇ ਪੈਂਦੇ ਰਹਿੰਦੇ ਨੇ,
ਪਹਿਲੇ ਟੈਨਸ਼ਨ ਵੱਖਰੀ ਹੁੰਦੀ ਸੀ, ਪਹਿਲੇ ਟੈਨਸ਼ਨ ਹੁੰਦੀ ਸੀ ਮੁੰਡਾ ਆਰਾਮ ਨਾਲ ਜਾਏ, ਸੁੱਖੀ ਸਾਂਦੀ ਘਰੇ ਵਾਪਸ, ਕੋਈ ਹਾਦਸਾ ਨਾ ਹੋ ਜਾਏ।
ਕੋਈ ਹਾਦਸਾ ਨਾ ਵਾਪਰ ਜੇ,
ਅੱਜ ਦੀ ਟੈਨਸ਼ਨ ਹੋ ਗਈ ਕਿ ਕੋਈ ਉਹਨੂੰ ਕੁਝ ਕਹਿ ਨਾ ਦੇ, ਕੋਈ ਉਹਨੂੰ ਧੱਕਾ ਨਾ ਦੇ ਜਾਂ Sikh ਦਸਤਾਰਧਾਰੀ ਦੇਖ ਕੇ ਉਹਦੇ ਉੱਤੇ ਕਿਸੇ ਤਰੀਕੇ ਦਾ ਹਮਲਾ ਨਾ ਹੋ ਜਾਏ।
ਕੁਝ ਕਹਿ ਨਾ ਦਵੇ ਜਾਂ ਕੋਈ ਜੀ ਜੀ ਹਮਲਾ ਨਾ ਕਰ ਦੇਵੇ। ਜੀ ਜੀ
ਸੈਰ ਸਪਾਟੇ ਵਾਸਤੇ ਜਾਏ ਨੌਜਵਾਨ ਤੇ ਉੱਥੇ ਮੁਲਕ, ਉੱਥੇ ਦਾ ਸੂਬਾ ਕਹਿੰਦਾ ਆਓ ਖਰਚੋ, ਵੱਧ ਤੋਂ ਖਰਚ।
ਬਿਲਕੁਲ। ਹੁਣ ਤੁਸੀਂ ਦੇਖੋ ਨਾ ਕਿ ਇੱਥੇ ਜੇ ਤੁਸੀਂ ਇਹ Himachal ਦੀ ਜੇ ਆਪਾਂ ਗੱਲ ਕਰ ਲਈਏ ਤੇ ਇਹਨਾਂ ਦਾ ਤੇ ਸਾਰਾ ਕੁਝ ਚੱਲਦਾ ਹੀ ਸੈਰ ਸਪਾਟੇ ਤੇ ਹੈ।
ਜੀ
ਜੇ ਪੰਜਾਬ ਵਾਲੇ ਕਿਤੇ ਨਿਰਣਾ ਕਰ ਲੈਣ ਕਿ ਅਸੀਂ Himachal ਨਹੀਂ ਜਾਣਾ, ਅਸੀਂ ਜੰਮੂ ਕਸ਼ਮੀਰ ਵਾਲੇ ਬੰਨੇ ਨੂੰ ਹੋ ਲੈਨੇ ਆ, ਤੇ ਇਹਨਾਂ ਦਾ ਤੇ ਬਹੁਤ ਸਾਰਾ ਆਪਾਂ ਕਹਿ ਲਈਏ ਕਿ ਇਹਨਾਂ ਦਾ ਜਿਹੜਾ ਕਹਿ ਲਈਏ ਕਿ ਜਿਹੜਾ ਕਿਤੇ ਨਾ ਕਿਤੇ ਚੱਲਦਾ ਹੈਗਾ ਟੂਰਿਜ਼ਮ ਜਿਹੜੀ ਇੰਡਸਟਰੀ ਚੱਲਦੀ ਹੈ ਉਹ ਫੇਲ ਹੋ ਜਾਵੇਗੀ।
ਬਿਲਕੁਲ ਜੀ
ਇਹ ਲੋਕ ਕਿਤੇ ਨਾ ਕਿਤੇ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਫਿਰ ਬਹੁਤ ਜ਼ਿਆਦਾ ਥੱਲੇ ਜਿਹੜਾ ਆ ਜਾਣਗੇ। ਔਰ ਕਿਤੇ ਨਾ ਕਿਤੇ ਇਹ ਮੁਹਿੰਮ ਪਹਿਲਾਂ ਚੱਲੀ ਵੀ ਸੀਗੀ ਔਰ ਨੌਜਵਾਨਾਂ ਨੇ ਜਿਹੜਾ ਹੈ ਇੱਧਰ ਦੀ ਜਗ੍ਹਾ ਤੇ ਜੰਮੂ ਕਸ਼ਮੀਰ ਵੱਲ ਨੂੰ ਜਾਂ ਉੱਧਰਲੇ ਬੰਨੇ ਨੂੰ ਚਾਲੇ ਜਿਹੜੇ ਪਾਉਣੇ ਜਿਹੜੇ ਸ਼ੁਰੂ ਕਰ ਦਿੱਤੇ ਸੀ।
ਬਿਲਕੁਲ
ਇਹ ਸਾਰੀਆਂ ਚੀਜ਼ਾਂ ਨੇ, ਇਹਨਾਂ ਨੂੰ ਇਹ ਵੀ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਕਿ ਤੁਹਾਡੀ ਇੰਨੀ ਇੰਡਸਟਰੀ ਚੱਲਦੀ ਹੀ ਜੇ ਪੰਜਾਬ ਤੋਂ ਜੇ ਲੱਖ 1.5 ਲੱਖ ਬੰਦਾ ਆਉਂਦਾ ਹੈ ਉਹਦੇ ਸਿਰ ਤੇ ਹੈਗੀ ਹੈ, ਤੇ ਫਿਰ ਤੁਸੀਂ ਇਸ ਤਰ੍ਹਾਂ ਦੇ ਕੰਮ ਕਿਉਂ ਕਰਦੇ ਹੈਗੇ ਹੋ? ਕਿਤੇ ਨਾ ਕਿਤੇ ਤੁਸੀਂ ਆਪਣੇ ਜਿਹੜੇ ਆਮ ਛੋਟੇ ਜਿਹੜੇ ਵਪਾਰੀ ਵਰਗ ਹੈਗਾ ਹੈ ਉਹਨਾਂ ਦਾ ਵੀ ਨੁਕਸਾਨ ਜਿਹੜਾ ਤੁਸੀਂ ਕਰ ਰਹੇ ਹੈਗੇ ਹੋ, ਇਹ ਵੀ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈਗਾ।
ਜੀ।